ਓ ਤਾਰੇ ਅੰਬਰ ਦੇ ਚੰਦ ਸੂਰਜ ਦੀ, ਤਾਰੇ ਅੰਬਰ ਦੇ ਚੰਦ ਸੂਰਜ ਦੀ, ਘਟਦੀ ਤੱਕ ਰੋਸ਼ਨਾਈ ਸੀ। ਧਰਤੀ ਜਿਤਨੀ ਕੁੱਲ ਸ੍ਰਿਸ਼ਟੀ, ਚਰਨ ਚੁੰਮਣ ਨੂੰ ਆਈ ਸੀ।
ਉਹ ਬਨਸਪਤੀ ਸਭ ਟਹਿ ਟਹਿ ਕਰਦੀ, ਬਾਗਾਂ ਵਿੱਚ ਬਹਾਰ ਲਿਆ। ਪੰਜਵੇਂ ਗੁਰ ਘਰ ਮਾਂ ਗੰਗਾ ਦੇ, ਛੇਵੇਂ ਗੁਰ ਅਵਤਾਰ ਲਿਆ।
ਓ ਮਾਂ ਗੰਗਾ ਨੂੰ ਦੇਣ ਵਧਾਈਆਂ, ਮਾਂ ਗੰਗਾ ਨੂੰ ਦੇਣ ਵਧਾਈਆਂ, ਆਏ ਗਰੀਬ ਸਵਾਲੀ ਜੀ। ਕੱਪੜੇ ਰਿਜ਼ਕ ਵੀ ਮਾਇਆ ਵੰਡਤੀ, ਮੋੜਿਆ ਕੋਈ ਨਾ ਖਾਲੀ ਜੀ।
ਉਹ ਘਰ ਬਾਰ ਜਿੰਦ ਜਾਨ ਸੋਨਾ ਚਾਂਦੀ, ਪੁੱਤ ਤੋਂ ਸਭ ਕੁਝ ਵਾਰ ਲਿਆ। ਮਾਂ ਪੰਜਵੇਂ ਘਰ ਗੁਰ ਮਾਂ ਗੰਗਾ ਦੇ, ਛੇਵੇਂ ਗੁਰ ਅਵਤਾਰ ਲਿਆ।
ਓ ਗੁਰੂ ਨਾਨਕ ਦੀ ਫੁਲਵਾੜੀ ਦੀ, ਗੁਰੂ ਨਾਨਕ ਦੀ ਫੁਲਵਾੜੀ ਦੀ, ਰਾਖੀ ਬਣ ਕੇ ਬਾੜ ਕਰੂ, ਦਇਆ ਧਰਮ ਪੁੰਨ ਦਾਨ ਕਰੇਗਾ, ਪਾਪ ਜ਼ੁਲਮ ਦਾ ਨਾਸ ਕਰੂ।
ਸੰਗਤਾਂ ਵਿੱਚ ਗੁਰਦੇਵ ਖੜੋ ਕੇ ਗੁਰ ਦਾ ਕਰ ਪ੍ਰਚਾਰ ਲਿਆ। ਪੰਜਵੇਂ ਗੁਰ ਘਰ ਮਾਂ ਗੰਗਾ ਦੇ, ਛੇਵੇਂ ਗੁਰ ਅਵਤਾਰ ਲਿਆ।
ਪੰਜਵੇਂ ਘਰ ਗੁਰ ਮਾਂ ਗੰਗਾ, ਛੇਵੇਂ ਗੁਰ ਅਵਤਾਰ ਲਿਆ। ਪੁੱਤਰਾਂ ਬਿਨਾਂ ਗੋਦਾਂ ਮਾਵਾਂ ਦੀਆਂ ਸੁੰਨੀਆਂ ਨੇ। ਚਾਹੇ ਕਹਿੰਦੇ ਮਾਵਾਂ ਚਾਹੇ ਹੋਵਣ ਪਰੀਆਂ, ਵੱਡੇ ਘਰੀਂ ਵਿਆਹੀਆਂ ਵਰੀਆਂ, ਜੇਵਰ ਪੱਟ ਹੰਢਾਵਣ ਜਰੀਆਂ, ਪਰ ਜੇ ਗਲ ਲਾਲਾਂ ਦਾ ਹਾਰ ਨਾ ਹੋਵੇ ਤੇ ਪੂਰਾ ਕਦੇ ਸ਼ਿੰਗਾਰ ਨਾ ਹੋਵੇ। ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਲੱਗੇ, ਜਿਨ੍ਹਾਂ ਬਾਰੇ ਭਾਈ ਗੁਰਦਾਸ ਜੀ ਨੇ ਕੀ ਲਿਖਿਆ ਹੈ? ਭਾਈ ਗੁਰਦਾਸ ਜੀ ਲਿਖਦੇ ਨੇ ਵਾਰਾਂ ਵਿੱਚ, ਉਹ ਕਹਿੰਦੇ, ਪੰਜ ਪਿਆਲੇ ਪੰਜ ਪੀਰ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਛਠਮ ਕਹਿੰਦੇ ਛੇਵੇਂ ਨੂੰ। ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਜੁਗ ਜੁਗ ਆਪ ਗੁਰ ਧਰੇ ਅਵਤਾਰ। ਕਹਿੰਦੇ ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਅੱਜ ਦੇ ਦਿਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਆਗਮਨ ਗੁਰੂ ਕੀ ਵਡਾਲੀ ਦੇ ਵਿੱਚ ਹੋਇਆ। ਬਹੁਤ ਖੁਸ਼ੀਆਂ ਮਨਾਈਆਂ ਗਈਆਂ ਮਾਤਾ ਗੰਗਾ ਜੀ ਨੂੰ ਲੋਕਾਂ ਨੇ, ਗੁਰਸਿੱਖਾਂ ਨੇ, ਬਾਬਾ ਬੁੱਢਾ ਸਾਹਿਬ ਜੀ ਨੇ, ਜਿਨ੍ਹਾਂ ਨੇ ਨਾਮ ਵੀ ਸੰਸਕਰਨ ਆਪ ਕੀਤਾ, ਹਰਗੋਬਿੰਦ ਪਾਤਸ਼ਾਹ ਮਹਾਰਾਜ। ਸੋ ਸਾਰੀ ਸੰਗਤ ਦਾ ਅਸੀਂ ਜਿੰਨੀ ਵੀ ਇੱਥੋਂ ਦੀ ਸਾਡੀ ਪ੍ਰਬੰਧਕੀ ਕੈਬਨਿਟ ਹੈ, ਪ੍ਰਧਾਨ ਸਾਹਿਬ ਭਾਈ ਸਾਹਿਬ ਭਾਈ ਸਰਦਾਰ ਬੂਟਾ ਸਿੰਘ ਜੀ ਭਲੇਰੀਆ ਸਾਹਿਬ, ਉਹਨਾਂ ਦੇ ਨਾਲ ਸਹਿਯੋਗੀ ਸਾਰੀ ਪ੍ਰਬੰਧਕ ਕਮੇਟੀ ਕੈਬਨਿਟ, ਉਹਨਾਂ ਸਾਰਿਆਂ ਵੱਲੋਂ ਸਾਰੀ ਗੁਰਸੰਗਤ ਨੂੰ ਅਸੀਂ ਜੀਓ ਆਇਆਂ ਕਹਿੰਦੇ ਹਾਂ, ਆਪਣੇ ਜਥੇ ਵੱਲੋਂ ਜੀਓ ਆਇਆਂ ਕਹਿੰਦੇ ਹਾਂ। ਔਰ ਨਾਲ ਨਾਲ ਸਾਡੇ ਜਿਹੜੇ ਦਾਨੀ ਵੀਰਾਂ ਨੇ ਇਸ ਮੈਨੂੰ ਜੋ ਪ੍ਰਬੰਧਕਾਂ ਵੱਲੋਂ ਹੁਕਮ ਹੋਇਆ ਹੈ, ਬਾਬਾ ਜੀ ਦੇ ਮੂਰਤੀਆਂ ਜੋ ਆਪਣੇ ਪਿਛਲੇ ਸਥਾਨਾਂ ਤੇ ਤਪੋਸਥਲੀ ਤੇ ਸਥਾਪਿਤ ਹੋਈਆਂ ਨੇ, ਉਹਨਾਂ ਦੀ ਸੇਵਾ ਲਈ ਜਿਹੜੇ ਦਾਨੀ ਪਰਿਵਾਰ ਨੇ 2 ਲੱਖ ਰੁਪਈਆ ਪ੍ਰਦੀਪ ਕੁਮਾਰ ਪੱਪੂ ਕੈਨੇਡਾ ਵਾਲੇ, ਉਹਨਾਂ ਵੱਲੋਂ ਭੇਟ ਕੀਤਾ ਜਾਂਦਾ 2 ਲੱਖ ਰੁਪਇਆ ਬਾਬਾ ਜੀ ਦੇ ਮੂਰਤੀ ਸਥਾਨਾਂ ਵਾਸਤੇ। 24,000 ਰੁਪਈਆ ਜੀਤਾ ਸਿੰਘ ਨਿਰਮਲ ਸਿੰਘ ਪੁੱਤਰ ਗੁਰਮੇਲ ਸਿੰਘ ਬੁੱਢੇ ਕਾ ਕੈਨੇਡਾ ਵਾਲੇ, ਉਹ ਵੀ ਬਾਬਾ ਜੀ ਦੇ ਸਥਾਨਾਂ ਦੀ ਸੇਵਾ ਵਾਸਤੇ ਭੇਟ ਕਰਦੇ ਆ। ਆਪਾਂ ਇੱਕ ਦਾਨੀ ਪਰਿਵਾਰਾਂ ਦੇ ਨਾਮ ਤੇ ਜੈਕਾਰਾ ਲਾ ਦਈਏ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਭਾਈ ਬਿੰਦਰ ਸਿੰਘ ਜੀ ਮੇਰੇ ਹਰਮਨ ਪਿਆਰੇ ਵੀਰ, ਚਮਕੌਰ ਸਿੰਘ ਜੀ, ਹੋਰ ਵੀ ਬਹੁਤ ਸਾਰੀਆਂ, ਮੈਂ ਇਕੱਲੇ ਇਕੱਲੇ ਨਾਮ ਜੇ ਲੈਣ ਲੱਗਾ ਤਾਂ ਲਿਸਟ ਬਹੁਤ ਲੰਬੀ ਸ਼ਾਮ ਹੀ ਹੋ ਜਾਣੀ ਹੈ। ਸੋ ਮੈਂ ਇੱਥੇ ਹੀ ਆਪਣੇ ਸਮੇਂ ਨੂੰ ਸੰਕੋਚਦਾ ਹਾਂ। ਸਮਾਂ ਜਿਹੜਾ ਉਹ ਤਕਰੀਬਨ 1 ਵੱਜ ਚੁੱਕਿਆ ਹੈ। ਹੁਣ ਭਾਈ ਪਾਲ ਸਿੰਘ ਜੀ ਜੰਗਿਆਣੇ ਵਾਲੇ ਆਪ ਜੀ ਨੂੰ ਨਿਹਾਲ ਕਰਨਗੇ ਆਪਣੇ ਵਿਚਾਰਾਂ ਰਾਹੀਂ। ਉਹਨਾਂ ਦਾ ਸਮਾਂ ਖੁੱਲ੍ਹਾ ਹੈ। ਸਮਾਂ ਜਦੋਂ ਮੈਂ ਪ੍ਰਬੰਧਕਾਂ ਦੇ ਨਾਲ ਵਿਚਾਰ ਕਰਕੇ ਜਦੋਂ ਇਹਨਾਂ ਦਾ ਸਮਾਂ ਸਮਾਪਤ ਹੋਊ ਅਸੀਂ ਦੱਸ ਦਈਏ। ਓਨਾ ਚਿਰ ਇਹ ਬੜੇ ਪ੍ਰੇਮ ਦੇ ਨਾਲ ਸੰਗਤਾਂ ਨੂੰ ਇੱਕ ਮੈਂ ਬੇਨਤੀ ਕਰਾਂ, ਜਿਨ੍ਹਾਂ ਨੇ ਪ੍ਰਸ਼ਾਦਾ ਪਾਣੀ ਛਕਣਾ ਹੈ ਉਹ ਸੰਗਤਾਂ ਗੁਰੂ ਕੇ ਲੰਗਰ ਵਿੱਚ ਪਹੁੰਚ ਜਾਣ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਨੇ ਪ੍ਰਸ਼ਾਦਾ ਛਕ ਲਿਆ, ਪਰ ਕਈ ਸੰਗਤਾਂ ਬਾਅਦ ਚ ਆ ਰਹੀਆਂ ਨੇ। ਹੁਣ ਸੰਗਤ ਆਪਣੇ ਕੋਲੇ ਸ਼ਾਮ ਤੱਕ ਹੀ ਇਸੇ ਤਰ੍ਹਾਂ ਆਈ ਜਾਈ ਜਾਣੀ ਹੈ। ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਸਾਡੇ ਵੱਲੋਂ ਵੀ ਬੇਨਤੀ ਹੈ ਜਥੇ ਵੱਲੋਂ ਕਿ ਭਾਈ ਕੋਈ ਵੀ ਪ੍ਰਾਣੀ ਜਲ ਪਾਣੀ ਛਕੇ ਤੋਂ ਬਿਨਾਂ ਕੋਈ ਸੰਗਤ ਨਾ ਜਾਵੇ। ਇਹ ਤੁਹਾਡਾ ਆਪਣਾ ਜਥਾ ਜੋ ਆਈ ਮੱਸਿਆ ਦੇ ਦਿਹਾੜੇ ਤੇ ਹਾਜ਼ਰੀ ਭਰਦਾ ਹੈ। ਤੁਸੀਂ ਜਥੇ ਤੋਂ ਦੀਵਾਨ ਵਿੱਚ ਗੁਰ ਇਤਿਹਾਸ ਸਰਵਣ ਕਰਦੇ ਰਹਿੰਦੇ ਹੋ, ਬੜਾ ਸਤਿਕਾਰ ਬਖਸ਼ਦੇ ਹੋ। ਤਕਰੀਬਨ 34-35 ਸਾਲ ਤੋਂ ਇਸ ਸਥਾਨ ਤੇ ਅਸੀਂ ਸੇਵਾ ਬਾਬਾ ਜੀ ਨੇ ਬਖਸ਼ਿਸ਼ ਕੀਤੀ, ਬਾਬਾ ਮੁਕੰਦ ਦਾਸ ਜੀ ਮਹਾਰਾਜ ਨੇ, ਜਿਹਦਾ ਅੱਜ ਸਾਡੇ ਇਲਾਕਾ, ਨਗਰ ਤੇ ਸਾਡੇ ਪ੍ਰਬੰਧਕ ਵੀ ਇਸ ਬਾਬਾ ਜੀ ਦੇ ਬਚਨਾਂ ਦਾ ਸਤਿਕਾਰ ਕਰਦੇ ਨੇ। ਕਦੇ ਸਾਨੂੰ ਉਹਨਾਂ ਨੇ ਪਿੱਛਾ ਨਹੀਂ ਦਿੱਤਾ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਬੰਧਕ ਕਮੇਟੀ ਦਾ, ਔਰ ਜਿਹੜੇ ਵੀ ਸਾਡੇ ਕੋਲੇ ਬੁਲਾਰੇ ਆਏ, ਰਾਗੀ ਢਾਡੀ ਜਥੇ, ਸਾਰਿਆਂ ਨੂੰ ਜੀ ਆਇਆਂ ਧੰਨਵਾਦ। ਪਾਲ ਸਿੰਘ ਜੀ ਜੰਗਿਆਣਾ, ਉਹਨਾਂ ਦਾ ਸਮਾਂ ਹੋਵੇਗਾ। ਸਭ ਤੋਂ ਬਾਅਦ ਫਿਰ ਜਿਸ ਤਰ੍ਹਾਂ ਜਿਹੜੇ ਕੋਈ ਇੱਕ ਦੋ ਹੋਰ ਬੁਲਾਰੇ ਹੋਣਗੇ, ਉਹਨਾਂ ਨੂੰ ਬਾਅਦ ਦੇ ਵਿੱਚ ਸਮੇਂ ਦੇ ਮੁਤਾਬਕ ਅਸੀਂ ਜ਼ਰੂਰ ਸਮਾਂ ਦੇਵਾਂਗੇ, ਕੋਈ ਬੰਦਾ ਨਿਰਾਸ਼ ਨਹੀਂ ਜਾਂਦਾ। ਆਓ ਉਹਨਾਂ ਤੋਂ ਅਗਲਾ ਪ੍ਰੋਗਰਾਮ ਸਰਵਣ ਕਰੋ ਜੀ। ਤੇ ਸਾਰੀ ਸੰਗਤ ਸਾਡਾ ਇੰਨਾ ਕੁ ਪ੍ਰੋਗਰਾਮ ਜਿਹੜਾ ਆਪਾਂ ਦੀਵਾਨ ਜਿੰਨਾ ਕੁ ਹੁੰਦਾ ਮੱਸਿਆ ਦੇ, ਉਹਦੇ ਮੁਤਾਬਕ ਜੋ ਸਿਸਟਮ ਬਣਾਇਆ ਗਿਆ ਹੈ, ਉਹਦੇ ਮੁਤਾਬਕ ਤੁਸੀਂ ਇਤਿਹਾਸ ਸਰਵਣ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।